ਲੈ ਭਾਈ, ਬਾਰਾਂ ਮਤੇ ਬਣ ਗਏ ਪਿੰਡ ਘੁੰਮਣ ਕਲਾਂ ਦੇ ਨਗਰ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਘੁੰਮਣ ਕਲਾਂ, ਸਾਰੀਆਂ ਜਥੇਬੰਦੀਆਂ, ਸਾਰੀਆਂ ਸੰਸਥਾ ਤੇ ਸਾਰੇ ਹੀ ਕਲੱਬ। ਬਾਰਾਂ ਮਤੇ ਪਏ ਆ। ਪਹਿਲਾ ਮਤਾ ਨੰਬਰ ਇੱਕ ਹੈ ਵੀ ਜੇ ਕਿਸੇ ਦੇ ਮਰਗਤ ਹੋ ਜਾਂਦੀ ਹੈ, ਉਹਦੇ ਤੇ ਪਕੌੜੇ ਵਗੈਰਾ, ਜਲੇਬੀਆਂ ਜੇਕਰ ਪਕਾਊਗਾ ਤਾਂ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਹੈ। ਠੀਕ ਹੈ ਭਾਈ, ਸਹਿਮਤ ਹੋ? ਨੰਬਰ ਦੋ, ਜਿਹੜਾ ਕੋਠੇ ਤੇ ਸਪੀਕਰ ਲਾਉਂਦੇ ਆ, ਜੇਕਰ ਕੋਈ ਕੋਠੇ ਤੇ ਸਪੀਕਰ ਲਾਉਂਦਾ, ਲਾਤਾ ਕਿਸੇ ਨੇ, ਨਗਰ ਵੱਲੋਂ ਤੇ ਪੰਚਾਇਤ ਵੱਲੋਂ ਉਹਨੂੰ ਗਿਆਰਾਂ ਹਜ਼ਾਰ ਰੁਪਇਆ ਜੁਰਮਾਨਾ ਲੱਗੂਗਾ। ਸਹਿਮਤ ਹੋ ਬਾਈ?
ਦੁਕਾਨਾਂ ਤੇ ਪੰਨੀ ਸਿੰਘ।
ਆਹ ਦੁਕਾਨਾਂ ਵਾਲਾ ਆ ਗਿਆ ਅਹ ਨੰਬਰ ਤਿੰਨ, ਦੁਕਾਨਾਂ ਤੇ ਜਿਹੜੀਆਂ ਸਟਰਿੰਗ, ਪੰਨੀ, ਸਿਰਿੰਜ, ਗੋਲੀਆਂ, ਜੇਕਰ ਇਹਨਾਂ ਦੇ ਕੋਈ ਵੀ ਵੇਚਦਾ ਫੜਿਆ ਗਿਆ, ਨਾਲੇ ਤਾਂ ਉਹਦੇ ਪੰਚਾਇਤ ਵੱਲੋਂ ਫੈਸਲਾ ਭਾਈ ਵੀ ਨਾਲੇ ਤਾਂ ਉਹਦੇ ਕਾਨੂੰਨੀ ਕਾਰਵਾਈ ਕਰਾਉਣਗੇ, ਕੱਲ ਨੂੰ ਮੂੰਹ ਜਿਹਾ ਟੇਢਾ ਕਰੇ, ਤੇ ਗਿਆਰਾਂ ਹਜ਼ਾਰ ਰੁਪਇਆ ਜੁਰਮਾਨਾ ਲਾਉਣਗੇ। ਠੀਕ ਹੈ ਭਾਈ, ਸਹਿਮਤ ਹੋ? ਨੰਬਰ ਚਾਰ, ਇਹ ਭਾਈ ਜਿਹੜੇ ਪਿੰਡ ਦੇ ਵਿੱਚ ਚੌਥਾ ਮਤਾ ਪਿਆ, ਜਿਹੜੇ ਖੁਸ਼ਰੇ ਆਉਂਦੇ ਆ ਵਧਾਈ ਲੈਣ, ਉਹਦਾ ਜਿਹੜੇ ਐਸਸੀ ਭਾਈਚਾਰੇ ਤੇ ਬੇਜ਼ਮੀਨੇ ਤੇ ਬੀਸੀ ਭਾਈਚਾਰੇ ਗਿਆਰਾਂ ਸੌ ਰੁਪਿਆ ਤੇ ਜਿਹੜੇ ਕਿਸਾਨ ਹੈ ਉਹ ਇੱਕੀ ਸੌ ਰੁਪਿਆ ਬੰਨਿਆ। ਸਹਿਮਤ ਹੋ ਭਾਈ? ਨੰਬਰ ਪੰਜ ਤੇ ਮਤਾ ਪਾਇਆ ਚਿੱਟਾ, ਸਮੈਕ, ਸਨੈਚਰ, ਗੋਲੀ, ਜੇਕਰ ਕੋਈ ਵੀ ਬੰਦਾ ਉਹਨਾਂ ਦੇ ਮਗਰ ਜਾਂਦਾ ਹੈ ਜਾਂ ਉਹਨਾਂ ਦੀ ਕੋਈ ਜ਼ਮਾਨਤ ਕਰਾਉਂਦਾ ਹੈ, ਪੰਚਾਇਤ ਵੱਲੋਂ ਫੈਸਲਾ ਇਹ, ਉਹਨੂੰ ਜੁਰਮਾਨਾ ਵੀ ਗਿਆਰਾਂ ਹਜ਼ਾਰ ਲਾਉਣਗੇ ਤੇ ਉਸ ਦਾ ਪੰਚਾਇਤ ਸੱਦ ਕੇ ਭਾਈ ਉਸ ਬੰਦੇ ਤੇ ਵੀ ਨਾਲ ਕਾਰਵਾਈ ਕਰਾਉਣਗੇ, ਜਾਂ ਛਡਾਉਣ ਜਾਂਦਾ ਹੈ, ਜਾਂ ਜ਼ਮਾਨਤ ਕਰਾਉਣ ਜਾਂਦਾ ਹੈ, ਚਾਹੇ ਕੋਈ ਪੰਚਾਇਤ ਮੈਂਬਰ ਹੈ, ਚਾਹੇ ਕੋਈ ਨੰਬਰਦਾਰ ਹੈ, ਉਹ ਜ਼ਮਾਨਤਾਂ ਤੇ ਹੁੰਦੇ ਆ। ਜੇ ਕੋਈ ਸਾਂਝਾ ਕੋਈ ਬੰਦਾ ਨਸ਼ਾ ਵੇਚਣ ਵਾਲੇ ਮਗਰ ਜਾਂਦਾ ਹੈ, ਉਹ ਤੇ ਕਾਰਵਾਈ ਵੀ ਕਰਾਊਗੀ ਪੰਚਾਇਤ ਤੇ ਨਾਲ ਉਹਨੂੰ ਜੁਰਮਾਨਾ ਵੀ ਲਾਊ ਗਿਆਰਾਂ ਹਜ਼ਾਰ। ਸਹਿਮਤ ਹੋ ਬਾਈ?
ਬਾਹਰੋਂ
ਆ ਭਾਈ ਕਿ ਨਗਰ ਦੀ ਸਹਿਮਤੀ ਨਾਲ ਇੱਕ ਜਿਹੜਾ ਮਤਾ ਨੰਬਰ ਛੇ ਹੈ ਵੀ ਜੇ ਕੋਈ ਬਾਹਰੋਂ ਆਉਂਦਾ ਹੈ ਉਗਰਾਹੀ ਕਰਨ ਵਾਸਤੇ, ਉਹਦੀ ਪੰਚਾਇਤ ਦੀ ਕੋਈ ਸਹਿਮਤੀ ਨਹੀਂ ਹੋਊ। ਤਿੰਨ ਥਾਂ, ਤਿੰਨ ਸਥਾਨ ਛੱਡੇ ਆਪਾਂ ਜਿਹੜੇ ਗੁਰੂ ਘਰ ਆਉਂਦੇ ਆਪਣੇ, ਜਿਵੇਂ ਤਿੱਤਰ ਸਾਹਿਬ ਵਾਲੇ ਬਾਬਾ ਜੀ ਆਉਂਦੇ ਨੇ ਉਗਰਾਹੀ ਨੂੰ, ਤਲਵੰਡੀ ਸਾਬੋ ਤਖਤ ਤੋਂ ਤੇ ਹਜੂਰ ਸਾਹਿਬ ਵਾਲੇ ਉਹ ਆਉਣਗੇ। ਉਹ ਜਿੰਨੀ ਕੋਈ ਜਿਹਦੀ ਕੋਈ ਸਮਰੱਥਾ ਹੈ, ਉਹ ਆਪਦੀ ਮਾਜਨੇ ਮੁਤਾਬਕ ਦੇ ਸਕਦਾ ਹੈ, ਤੇ ਹੋਰ ਬਾਹਰੋਂ ਵਾਲਿਆਂ ਦਾ ਸਾਰਿਆਂ ਦਾ ਬਾਈਕਾਟ ਹੈ। ਨੰਬਰ ਸੱਤ, ਜਿਹੜੇ ਬੂਟੇ ਲਾਉਂਦੇ ਆ, ਚਾਹੇ ਤਾਂ ਪੰਚਾਇਤ ਲਾਉਂਦੀ ਹੈ, ਚਾਹੇ ਦੋਨੇ ਕਲੱਬ ਲਾਉਂਦੇ ਆ, ਜਾਂ ਕੋਈ ਵੀ ਬੰਦਾ ਲਾਉਂਦਾ ਬੂਟੇ, ਜੇਕਰ ਕੋਈ ਬੂਟੇ ਪੱਟਦਾ ਫੜਿਆ ਗਿਆ ਜਾਣ ਬੁੱਝ ਕੇ ਕੋਈ ਜਾਂ ਸ਼ਰਾਰਤੀ ਫਸ ਗਿਆ, ਉਹਨੂੰ ਗਿਆਰਾਂ ਹਜ਼ਾਰ ਰੁਪਇਆ ਜੁਰਮਾਨਾ ਵੀ ਲੱਗੂ ਤੇ ਭਾਈ ਪੰਚਾਇਤ ਵੱਲੋਂ ਐਵੇਂ ਉਹ ਤੇ ਕਾਰਵਾਈ ਵੀ ਕਰਾਉਣਗੇ। ਫੇਰ ਨਾ ਮੂੰਹ ਟੇਢਾ ਕਰਿਓ ਵੀ ਯਾਰ ਸਾਨੂੰ ਤਾਂ ਪਤਾ ਨਹੀਂ ਸੀ ਇਸ ਗੱਲ ਦਾ, ਸਾਡੇ ਤਾਂ ਕਿਸੇ ਜਵਾਕ ਨੇ ਗਲਤੀ ਕਰਤੀ, ਤਾਂ ਭੁਗਤਣੀ ਮਾਂ ਪਿਓ ਨੂੰ ਪਊਗੀ। ਠੀਕ ਹੈ ਭਾਈ, ਸਹਿਮਤ ਹੋ? ਨੰਬਰ ਨੰਬਰ ਅੱਠ, ਇਹ ਗੁਰੂ ਘਰ ਜਿੰਨੇ ਸਥਾਨ ਹੈ ਆਪਣੇ ਵੀ ਉਹਨਾਂ ਦੇ ਜਿਹੜੇ ਸਪੀਕਰ ਆ ਉੱਪਰ ਕੋ- ਲੱਗੇ ਹੋਏ ਆ, ਉਹਨਾਂ ਦਾ ਸਮਾਂ ਤੈਅ ਹੋਊਗਾ ਵੀ ਜਿਵੇਂ ਅਹ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ, ਜਿਵੇਂ ਕੀਰਤਨ ਦਾ ਵਗੈਰੇ ਦਾ ਟਾਈਮ ਹੈ ਜਾਂ ਕੋਈ ਭੋਗ ਦਾ ਸਮਾਂ ਹੈ ਜਾਂ ਤੜਕੇ ਜਿਹੜਾ ਸਮਾਂ ਹੋਊ, ਉਹਨਾਂ ਦਾ ਟਾਈਮ ਬਣਾਊਗੀ ਪੰਚਾਇਤ। ਇਸ ਗੱਲ ਤੇ ਭਾਈ ਸਹਿਮਤ ਹੋ ਸਾਰੇ?
ਖੁਸ਼ੀ ਦੀ ਮੌਤ ਹੋਵੇ ਡੀਜੇ ਦਾ।
ਨੰਬਰ ਨੌਂ ਤੇ ਭਾਈ ਜਿਹੜੇ ਆਪਣੇ ਡੀਜੇ ਲਾਉਂਦੇ ਆ ਪਿੰਡ ਦੇ ਵਿੱਚ, ਸਪੀਕਰ ਦਾ ਜਮਾ ਬੰਦ ਕਰਿਆ ਹੋਇਆ ਹੈ ਤੇ ਜਿਹੜਾ ਡੀਜੇ ਹੈ ਉਹ ਦੋ ਦਿਨ ਲਾ ਸਕਦਾ ਹੈ, ਚਾਹੇ ਜਿਹੜੇ ਦਿਨ ਮਰਜ਼ੀ ਲਾ ਲੇ, ਗੁੱਡੀਆ ਦਾ ਪ੍ਰੋਗਰਾਮ ਹੋਵੇ, ਚਾਹੇ ਬੇਟੇ ਦਾ ਹੋਵੇ, ਚਾਹੇ ਜਾਗੋ ਵਾਲੇ ਦਿਨ ਲਾ ਲੇ ਇੱਕ ਦਿਨ, ਇੱਕ ਦਿਨ ਬਰਾਤ ਵਾਲੇ ਦਿਨ। ਜੇ ਉਸ ਤੋਂ ਬਾਅਦ ਤੀਜੇ ਦਿਨ, ਚਾਹੇ ਪਹਿਲਾਂ ਜਾਂ ਮਗਰੋਂ ਪਤਾ ਲੱਗ ਗਿਆ ਵੀ ਤਿੰਨ ਦਿਨ ਹੋ ਗਏ ਉੱਚੀ ਆਵਾਜ਼ ਤੇ ਹੈ, ਤਾਂ ਉਹਤੇ ਗਿਆਰਾਂ ਹਜ਼ਾਰ ਰੁਪਇਆ ਜੁਰਮਾਨਾ ਲੱਗੂਗਾ। ਸਹਿਮਤ ਹੋ ਭਾਈ? ਇਹ ਪੰਚਾਇਤ ਵੱਲੋਂ ਫੈਸਲਾ ਹੈ।
ਮਰਗ ਦੇ ਭੋਗ ਹਾਂ ਹੋ ਗਿਆ।
ਜਦੋਂ
ਅੱਛਾ, ਇਹ ਤਾਂ ਮਰਗ ਦੇ ਭੋਗ ਤੇ ਕਮੇਟੀ ਨੂੰ ਗਿਆਰਾਂ ਸੌ ਰੁਪਏ ਦੇਣ ਸਥਾਨ ਦੇ।
ਹਾਂ ਭਾਈ, ਇੱਕ ਸਭ ਤੋਂ ਜ਼ਰੂਰੀ ਗੱਲ ਹੈ, ਇਹਦੇ ਵਿੱਚ ਬਹੁਤ ਸੋਹਣਾ ਉਪਰਾਲਾ ਕੀਤਾ ਨਗਰ ਨੇ, ਪੰਚਾਇਤ ਨੇ, ਸਾਰੇ ਭਰਾਵਾਂ ਨੇ। ਇਹਦੇ ਬਕਾਇਦਾ ਤੌਰ ਤੇ ਚਰਚਾ ਬਣ ਕੇ ਬਣਿਆ ਹੈ। ਇਹ ਵੀ ਜਿਹੜੇ ਆਪਣੇ ਸੰ-
ਕੋਈ ਇਨਸਾਨ ਦੀ ਮੌਤ ਹੋ ਜਾਂਦੀ, ਕੋਈ ਇਨਸਾਨ ਦੀ ਮੌਤ ਹੋ ਜਾਂਦੀ।
ਆ ਵੀ ਜਿਹੜੇ ਆਪਣੇ ਦੋਨਾਂ ਪਾਸੇ ਜਿੱਥੇ ਆਪਾਂ ਸੰਸਕਾਰ ਕਰਦੇ ਆ ਸ਼ਮਸ਼ਾਨ ਘਾਟ ਦੇ ਵਿੱਚ, ਉਹ ਦੋਨੇ ਜਗ੍ਹਾ ਦੇ ਵਿੱਚ ਚਾਹੇ ਇੱਧਰ ਚਾਹੇ ਉੱਧਰ ਕਮੇਟੀਆਂ ਬਣਨਗੀਆਂ ਤੇ ਇੱਕ ਤਾਂ ਉਹਦਾ ਪਹਿਲੇ ਨੰਬਰ ਤੇ ਸਫਾਈ ਕੱਪੇ ਦਾ ਧਿਆਨ ਰੱਖਿਆ ਜਾਇਆ ਕਰੂ। ਦੂਜਾ ਮੇਨ ਗੱਲ ਇਹ ਹੈ ਵੀ ਭੋਗ ਵਾਲੇ ਦਿਨ ਗਿਆਰਾਂ ਸੌ ਰੁਪਿਆ ਦਾਨ ਵਜੋਂ ਪੱਕੇ ਤੌਰ ਤੇ ਦਿੱਤਾ ਜਾਇਆ ਕਰੂਗਾ। ਠੀਕ ਆ ਭਾਈ, ਸਹਿਮਤ ਹੋ? ਉਹਦੇ ਵਿੱਚ ਪੌਦੇ ਲਾਉਣੇ ਆ ਜਾਂ ਕੋਈ ਵੀ ਕੰਮ ਹੈ, ਉੱਥੇ ਜਿਹੜਾ ਬੰਦਾ ਸਾਂਭ ਸੰਭਾਈ ਵਾਸਤੇ ਉਹ ਜੋ ਪੰਚਾਇਤ ਰੱਖੂਗੀ, ਉਹ ਉਹਨੂੰ ਦਿੱਤਾ ਜਾਇਆ ਕਰੂਗਾ। ਠੀਕ ਹੈ ਭਾਈ?
ਸੜਕ ਦੇ ਕਿਨਾਰੇ ਜਿਹੜੇ ਭਰੀਆਂ ਪਈਆਂ।
ਆ ਵੀ ਭਾਈ ਤੁਸੀਂ ਧਿਆਨ ਦਿਓ, ਜਿਵੇਂ ਆਪਣੇ ਸੜਕ ਰਾਹ ਬਣ ਜਾਂਦੇ ਆ, ਬਹੁਤ ਸਾਰੇ ਕੱਚੇ ਰਾਹ ਹੁੰਦੇ ਆ, ਪੱਕੇ ਹੁੰਦੇ ਆ, ਸੜਕ ਹੁੰਦੀ ਹੈ। ਵੀ ਆਪਾਂ ਸੜਕ ਮਗਰੋਂ ਬਣਦੀ ਹੈ, ਮਿੱਟੀ ਲਾਉਣ ਨੂੰ ਪਹਿਲਾਂ ਤਿਆਰ ਹੋ ਜਾਂਦੇ ਆ ਆਪਣੀ ਵੱਡੀ ਸਾਰੀ। ਠੀਕ ਹੈ, ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਹੈ, ਆਪਦੀ ਜਗ੍ਹਾ ਚ ਲਾਉਣਗੇ ਤੇ ਉੱਥੇ ਪਾਈਪਾਂ ਦੱਬਣਗੇ। ਪਾਣੀ ਆਪੋ ਆਪਣਾ ਜਿਹੜਾ ਅ, ਸੜਕ ਦਾ ਮੱਥੇ ਦਾ ਪਾਣੀ ਹੈ, ਉਹ ਪਾਈਪ ਰਾਹੀਂ, ਨਾਂਗੇ ਰਾਹੀਂ ਉਹ ਜ਼ਮੀਨ 'ਚ ਜਾਊਗਾ, ਨਾ ਕਿ ਘੜੌਂਜੇ ਜਾਂ ਸੜਕ ਤੇ ਖੜੂਗਾ। ਕਿਉਂ ਭਾਈ, ਇਹ ਤੇ ਸਹਿਮਤ ਹੋ? ਜੇਕਰ ਕੋਈ ਨਹੀਂ ਮੰਨਦਾ ਤਾਂ ਗਿਆਰਾਂ ਹਜ਼ਾਰ ਰੁਪਇਆ ਜੁਰਮਾਨਾ ਲੱਗੂਗਾ ਤੇ ਨਾਲ ਪੰਚਾਇਤ ਕਰਾਊਗੀ ਕਾਰਵਾਈ। ਕਿਉਂ ਭਾਈ ਸਰਪੰਚ ਸਾਹਿਬ? ਕਿਉਂ ਜੀ ਮੈਂਬਰ ਸਾਹਿਬ? ਠੀਕ ਆ ਭਾਈ, ਸਹਿਮਤ ਹੋ? ਹੁਣ ਇਹ ਸਾਰੀਆਂ ਮੰਗਾਂ ਤੇ ਜਿੰਨੇ ਮਤੇ ਅੱਗੇ, ਬਾਰ੍ਹਵਾਂ ਇੱਕ ਹੋਰ ਸੀ, ਇੱਕ ਬਾਰ੍ਹਵਾਂ ਮਤਾ ਲਿਖਣਾ ਹੈ। ਬਾਰਾਂ ਮਤੇ ਆ ਜਿਹੜੇ, ਉਹ ਇਹ ਹੋਇਆ ਵੀ ਸਕੂਲ, ਬੱਸ ਸਟੈਂਡ, ਜਿੱਥੇ ਸਾਡੀਆਂ ਬੱਚੀਆਂ ਜਾਂਦੀਆਂ ਸਕੂਲ 'ਚ ਜਾਂ ਜਿੱਥੇ ਕੋਈ ਸਵਾਰੀ ਚੜ੍ਹਦੀ ਹੈ, ਜਾਣਾ ਜਿਹੜਾ ਮਰਜ਼ੀ ਜਾਵੇ, ਜੇਕਰ ਉੱਥੇ ਕੋਈ ਵਾਧੂ ਖੜੇ ਹੈ, ਉਹ ਤੇ ਭਾਈ ਪੰਚਾਇਤ ਵੱਲੋਂ ਹੈ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਬਕਾਇਦਾ ਤੌਰ ਤੇ ਪ੍ਰਸ਼ਾਸਨ ਨੇ ਵੀ ਕਿਹਾ ਵੀ ਉਹ ਨਾ ਫੜੇ ਜਾਣਗੇ ਤੇ ਉਹਨਾਂ ਤੇ ਕੋਈ ਜੇ ਕਾਰਵਾਈ ਕਰੂਗੀ ਤੇ ਪੰਚਾਇਤ ਤੇ ਕੋਲੇ ਨਾ ਆਇਓ, ਤੇ ਉਹ ਕਾਰਵਾਈ ਹੋ- ਨਾਲੇ ਤਾਂ ਉਹ ਕਰਨਗੇ ਤੇ ਨਾਲੇ ਪੰਚਾਇਤ ਮਗਰ ਨਹੀਂ ਜਾਂਦੀ। ਸਹਿਮਤ ਹੋ ਭਾਈ?